ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਗੱਬਣ ਵੈੜ ਤੇ ਦੋ ਬਈ ਝੋਟੀਆਂ ਨੇ ਤੋਕੜ ਗੱਬਣ ਤੇ ਪੰਜ ਵੱਛੀਆਂ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੈ ਜੀ? ਵਧੀਆ।
ਹਾਂਜੀ, ਵਧੀਆ ਵਧੀਆ।
ਨਾਮ ਤੇ ਐਡਰੈਸ?
ਨਾਮ ਅਮਨਦੀਪ ਜੀ, ਪਿੰਡ ਮੀਨੀਆਂ ਤੇ ਜ਼ਿਲ੍ਹਾ ਮੋਗਾ ਜੀ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ?
ਨੇੜੇ ਪਿੰਡ ਬੌਡੇ ਕੁੱਸਾ ਬੱਧਨੀ ਕਲਾਂ ਬਿਲਾਸਪੁਰ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 8198849602 ਜੀ।
ਠੀਕ ਹੈ ਵੀਰੇ।
ਹਾਂਜੀ।
ਵੀਰੇ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿੰਨੇ ਟਾਈਮ ਦੀ ਗੱਭਣ ਆ, ਕਿਹੜਾ ਸੂਆ?
ਇਹ ਵੀਰੇ 6.5 ਦੀ ਗੱਭਣ ਆ ਵੀਰੇ। ਇਹ ਵੀਰੇ ਤੀਜੇ ਸੂਏ ਦੀ ਗੱਭਣ ਆ।
ਠੀਕ ਆ।
ਉਹਨਾਂ ਨੇ ਦੂਜੇ ਕਿਹਾ ਆਪਾਂ ਨੂੰ, ਫਾਰਮ ਚੋਂ ਬੱਚ ਬੈਠ ਲਈ ਆ।
ਠੀਕ ਆ।
ਹਾਂਜੀ, 27 28 ਕਿਲੋ ਦੁੱਧ ਉਹਨਾਂ ਨੇ ਦੱਸਿਆ ਸੀ।
ਠੀਕ ਹੈ।
ਯਾਨੀ ਕਿ ਹਾਂ, ਦੁੱਧ ਬਹੁਤ ਖਰੀ ਹੈ।
ਹੁਣ ਡਰਾਈ ਆ?
ਦੁੱਧੋਂ ਡਰਾਈ ਹੈ ਜੀ, ਬਾਕੀ ਝੋਲੀ ਝਾਲੀ ਬਹੁਤ ਚੰਗੀ ਵੱਛੀ ਦੀ ਬੈੜ ਦੀ। ਬਾਕੀ ਠੰਡੀ ਸੀ, ਗੁਲਾਬੀ ਥਣ ਆ ਵੈੜ ਦੇ। ਐ ਨਹੀਂ ਹੈਗਾ। ਬਾਕੀ ਦੇਖ ਲਓ, ਲੈ ਆਪਾਂ ਧਾਰਾਂ ਹੀ ਮਾਰ ਕੇ ਦਿਖਾ ਦਿੰਦੇ, ਲੈ ਦੇਖ ਲਓ, ਚਾਰੇ ਥਣਾਂ ਦੇ ਓਕੇ ਆ।
ਠੀਕ ਆ।
ਐ ਨਹੀਂ ਹੋਊਗਾ ਕਹੂਗਾ ਉਹ ਦੂਰ ਨੇੜੇ ਵਾਲਾ ਆਉਂਦਾ, ਦੇਖੋ ਆ ਦੇ ਚਾਰੇ ਥਣ ਓਕੇ ਆ।
ਝੋਲੀ ਦਿਖਾ ਦਿੰਦੇ ਨੇੜ ਤੋਂ ਤੇ ਖੋਲ ਦੇ ਬਈ ਮਾੜੀ, ਤੋਰ ਕੇ ਦਿਖਾ ਦਈਏ। ਰਾਜੀ ਚੰਗੀ ਆ, ਕੱਦ ਵਿੱਡ ਚੰਗਾ।
ਬਾਕੀ ਬੈੜ ਬਹੁਤ ਰੁਪਈਆਂ ਵਾਲੀ ਆ, ਜਿਹੜੇ ਕਿਸੇ ਬੰਦੇ ਵੀਰ ਨੇ ਸਾਂਭ ਕੇ ਵੇਚਣੀ ਆ ਨਾ ਬੈੜ, ਜਾਤ ਬਰੀਡ ਦੇਖ ਲਓ ਦੁੱਧ ਵਾਲੀ।
ਠੀਕ ਆ।
ਘਰ ਰੱਖਣ ਨੂੰ ਲੈਣੀ ਆ ਜਾਂ ਵੇਚਣ ਨੂੰ ਵੀ ਲੈਣੀ ਆ ਬੈੜ, ਬਹੁਤ ਰੁਪਈਆਂ ਦੀ ਆ ਬੈੜ।
ਤੇ ਮੁੱਲ ਇਹਦਾ?
ਮੁੱਲ ਇਹਦਾ ਆਪਾਂ ਜਾਇਜ਼ ਹੀ ਰੱਖਣਾ ਅੱਜ। 35,000 ਰੁਪਿਆ ਮੁੱਲ ਕਰਨਾ ਵੀਰੇ।
ਠੀਕ ਆ, 35,000 ਰੁਪਿਆ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜੂ।
ਮਾਣ ਤਾਣ ਮੌਕੇ ਤੇ ਕਰ ਦਾਂਗੇ ਜੀ ਆਪਾਂ।
ਠੀਕ ਆ।
ਹਾਂਜੀ, ਬਾਕੀ ਬੈੜ ਬਹੁਤ ਚੰਗੀ ਹੈ ਯਾਰ, ਜਿਹਨੇ ਸਾਂਭ ਕੇ ਰੱਖਣੀ ਹੈ, ਵੇਚਣੀ।
ਕੱਦ ਵਿੱਡ ਚੰਗਾ, ਰਾਜੀ ਰੂਜੀ ਬਾਈ ਫੁੱਲ ਆ ਤੇ ਚਾਰੇ ਥਣ ਇੱਕੋ ਜਿਹੇ ਨਿੱਕੜ।
ਫਾਰਮ ਵਾਲੀ ਬੈੜ ਆ, ਬਹੁਤ ਸੁਨੱਖੀ ਆ, ਐ ਨਹੀਂ ਹੈਗਾ।
ਠੀਕ ਆ।
ਆਪਦਾ ਡਾਕਟਰ ਕੋਈ ਲਿਆਵੇ, ਚੈੱਕ ਕਰਾ ਕੇ ਲੈ ਜੇ ਆਪਣੇ ਘਰੋਂ।
ਬਹੁਤ ਠੀਕ ਆ ਬਾਈ।
ਹਾਂਜੀ।
ਅੱਗੇ ਵੀਰੇ ਝੋਟੀ ਬਾਰੇ, ਕਿਹੜਾ ਸੂਆ?
ਝੋਟੀ ਵੀਰੇ ਪਲੂਣ ਸੂਈ ਵੀ ਆ ਵੀਰੇ ਇਹ। ਠੀਕ ਹੈ ਜੀ, ਖੀਰੀ ਝੋਟੀ ਸੂਈ ਵੀ ਆ। ਹੁਣ ਦੋਂਦੀ ਹੋਊਗੀ ਇਹ।
ਠੀਕ ਆ।
ਹਾਂਜੀ, ਹੁਣ ਇਹ 7 ਮਹੀਨਿਆਂ ਦੇ ਨੇੜੇ ਤੇੜੇ ਗੱਭਣ ਆ ਵੀਰੇ।
ਠੀਕ ਆ।
ਠੀਕ ਹੈ, ਠੀਕ ਆ। ਦੁੱਧ ਇੱਕ ਟਾਈਮ ਦਈ ਜਾਂਦੀ ਆ ਹਲੇ ਵੀ ਤਕਰੀਬਨ।
ਕਿੰਨਾ ਕੁ?
ਹੈਗਾ 2.5 3 ਕਿਲੋ, 2.5 ਕਿਲੋ ਮੰਨ ਕੇ ਚਲੋ, ਹਟਿਆਂ ਕੋਈ ਮੰਨ ਕੇ ਚਲੋ, ਹੁਣ ਤਾਂ ਛੱਡਣੀ ਆ, ਡਰਾਈ ਜੀ ਕਰਨੀ ਆਪਾਂ।
ਡਰਾਈ ਕਰਨ ਦਾ ਟਾਈਮ।
7 ਮਹੀਨਿਆਂ ਦੀ ਗੱਭਣ ਪੂਰੀ ਹੋ ਗਈ ਵੀਰੇ।
ਠੀਕ ਆ।
ਬਾਕੀ ਝੋਟੀ ਬਹੁਤ ਚੰਗੀ, ਦੇਖ ਲੈ ਸਿੰਗ ਸੁੰਗ, ਫੇਸ ਕੁਆਲਿਟੀ ਤੇਰਾ, ਠੰਡੀ ਬਹੁਤ ਆ ਯਾਰ। ਹੋਰ ਗੱਲਾਂ ਹੀ ਗੱਲਾਂ, ਹਲੇ ਵੀ ਦੁੱਧ ਆਇਆ ਰਹੀਆਂ ਰੈਂਕ ਕੇ ਦਿੰਦੀ, ਐ ਨਹੀਂ ਹੈਗਾ।
ਅੱਛਾ।
ਹਾਂਜੀ।
ਕੱਦ ਵਿੱਡ ਚੰਗਾ, ਸਿੰਗ ਸੁੰਗ ਠੀਕ ਆ, ਥਣ ਚੰਗਾ ਲੱਗਿਆ ਬਈ। ਦੁੱਧੋਂ ਡਰਾਈ ਹੋਈ ਮੰਨ ਲਿਓ, ਬਸ ਥਣ ਪਾਸ ਕਰਾ ਦੂਗੀ ਬਾਈ।
ਹਾਂਜੀ।
ਤੇ ਛੱਡਣ ਦਾ ਵੀ ਟਾਈਮ ਆ ਜਿਹੜੇ ਹਿਸਾਬ ਨਾਲ ਬਾਈ।
ਬਾਕੀ 7 ਮਹੀਨੇ ਦੀ ਗੱਭਣ ਹੋ ਗਈ, ਹਲੇ ਵੀ ਦੁੱਧ ਦਿੰਦੀ ਆ। ਆਪਾਂ ਹਟਿਆਂ ਵਾਂਗੂ ਕਰਕੇ ਦੇਣੀ ਆ, ਕਿਉਂ ਹਾਂ ਹਾਂ ਪੁੱਛ ਅਗਲੇ ਘਰੇ ਜੇ ਹਟ ਜੇ ਜਾਂ ਘੱਟ ਦੇ ਦੇ ਲਾਂਭਾ ਜਾ ਪੈਂਦਾ ਨਾ।
ਮੁੱਲ ਬਾਈ?
ਮੁੱਲ ਇਹਦਾ ਲੈਣ ਦੇਣ 60,000 ਰੁਪਏ ਰੱਖਣਾ।
ਮਾਣ ਤਾਣ ਹੋ ਜੀ?
ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ ਥੋੜਾ ਘਣਾ।
60,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਦਾ ਸਾਈਜ਼ ਨੇੜੇ ਤੋਂ ਚੈੱਕ ਕਰਵਾਉਣੇ, ਥਣ ਚੰਗਾ ਬਾਈ।
ਬਾਕੀ ਠੰਡੀ ਸੀਲੀ ਬਹੁਤ ਆ ਯਾਰ ਝੋਟੀ, ਪਲੂਣ ਸੂਈ ਆ ਝੋਟੀ, ਜਿਹਨੇ ਘਰੇ ਰੱਖਣੀ ਉਹਨੂੰ ਮਾੜੀ ਨਹੀਂ ਝੋਟੀ।
ਠੀਕ ਆ।
ਇਹ 14 14 14 ਖੁੱਲਾ ਦੁੱਧ ਪਾਇਆ ਵੀਰੇ। ਬਾਕੀ ਹਲੇ ਵੀ ਝੋਟੀ ਦੇਈ ਜਾਂਦੀ ਦੁੱਧ, ਇੰਨੀ ਠੰਡੀ ਹੈ ਝੋਟੀ, ਉਹਨੇ ਹੁਣ ਬਹਿ ਜਾ ਲੈ।
ਸਹੀ ਗੱਲ।
ਆਏ ਨਹੀਂ ਹੈਗਾ।
ਅੱਗੇ ਵੀਰੇ 3 ਨੰਬਰ।
ਇਹ ਵੀ ਪਲੂਣ ਹੀ ਸੂਈ ਵਾ ਝੋਟੀ ਵੀਰੇ।
ਠੀਕ ਆ।
ਇਹ ਵੀਰੇ 6 ਤੋਂ ਉੱਤੇ ਹੀ ਗੱਭਣ ਆ, 6 ਦੀ ਮੰਨ ਕੇ ਲੈ ਜੇ ਕੋਈ।
ਠੀਕ ਆ।
ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ ਆਪਣੇ।
ਦੁੱਧ ਕਿੰਨਾ?
ਦੁੱਧ ਆਪਾਂ ਇਹ ਡਰਾਈ ਕਰਤੀ ਆਪਾਂ।
ਠੀਕ।
ਕਿਉਂ ਇਹ ਟੀਕਾ ਲੈਣ ਲੱਗੀ, ਆਪਾਂ ਫਿਰ ਟੀਕਾ ਜਿਹਾ ਲਾ ਕੇ ਖੁਸ਼ ਨਹੀਂ ਬਾਈ, ਸਿੱਧੀ ਜੀ ਗੱਲ ਆ ਕਿ ਨਹੀਂ?
ਲੈ ਚੱਲ ਬਾਈ।
ਹਾਂਜੀ।
ਫੇਸ ਚੰਗਾ, ਸਿੰਗ ਸੁੰਗ ਚੰਗਾ।
ਬਾਕੀ ਦੁੱਧ ਹਲੇ ਇਹ ਵੀ ਦਿੰਦੀ, ਆਪਾਂ ਤਾਂ ਡਰਾਈ ਕਰਕੇ ਹੀ ਮੰਨਣਾ ਬਾਈ। ਠੀਕ ਹੈ, ਠੀਕ ਹੈ, ਐਵੇਂ ਕੀ ਫਾਇਦਾ ਅਗਲੇ ਨੂੰ ਕਹਿ ਦਈਏ 5 ਆ ਨਿਕਲੇ 2।
ਠੀਕ ਆ। ਸਹੀ ਗੱਲ।
ਬਾਕੀ ਝੋਟੀ ਦੇਖ ਲਾ, ਇਹ ਵੀ ਚੰਗੀ ਆ, ਪੂਰੀ ਪਲੂਣ ਝੋਟੀ ਆ, ਨਾਲੇ ਆਏ ਨਹੀਂ ਹੈਗਾ ਕੋਈ ਦੂਜੇ ਤੀਜੇ ਸੂਏ ਹੋ।
ਠੀਕ ਆ ਬਾਈ।
ਹਾਂਜੀ।
ਤੇ ਮੁੱਲ ਬਾਈ ਇਹਦਾ?
ਮੁੱਲ ਇਹਦਾ ਵੀਰੇ 70,000 ਰੁਪਏ। ਦੇਖੋ ਇੰਨੀ ਠੰਡੀ ਸੀਲ ਲੈ ਲੈ ਝੋਟੀ, ਜਿਹੜੀ ਮਰਜ਼ੀ ਪਸ਼ੂ ਹੋਵੇ ਭਾਵੇਂ ਆਏ ਬਹਿ ਜਾਓ।
ਠੀਕ ਆ। ਕਿੰਨਾ ਬਾਈ? 70?
70,000 ਰੁਪਏ ਵੀਰੇ।
ਮਾਨਤਾਨ ਹੋ ਜੂ ਬਾਈ?
ਹਾਂ, ਮੌਕੇ ਤੇ ਮਾਨਤਾਨ ਕਰਦੇ ਆ। ਝੋਟੀ ਦੇਖ ਲਓ, ਫੇਸ ਕੁਆਲਿਟੀ ਨਾਲ ਠੰਡੀ, ਕੱਦ ਕਾਠ।
ਸਹੀ ਗੱਲ। 70,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਜ਼ਰੂਰ ਹੋ।
ਮਾੜੀ ਮੋਟੀ ਲਿੱਸੀ ਫਿੱਕੀ ਜ਼ਰੂਰ ਆ ਝੋਟੀ, ਸਾਂਭ ਕੇ ਬਹੁਤ ਰੁਪਈਆਂ ਦੀ ਬਾਈ, ਜਿਹੜੇ ਬੰਦੇ ਨੇ ਸਾਂਭ ਕੇ ਲਾਉਣੀ।
ਸਹੀ ਹੈ। ਹਾਂਜੀ।
ਕੱਦ ਕਾਠ ਦੇਖ ਲਓ ਇੰਨਾ ਝੋਟੀਆਂ ਦਾ, ਪਲੂਣਾ ਦਾ, ਹਰਿਆਣੇ ਵਾਲੀ ਝੋਟੀ ਆ ਪੂਰੀ, ਆਏ ਨਹੀਂ।
ਸਹੀ ਗੱਲ। ਅੱਗੇ ਵੀਰੇ ਵੱਛੀ, ਇਹਦੀ ਕਿੰਨੀ ਕੁ ਉਮਰ ਆ?
ਇਹ ਵੀਰੇ 7 ਕੁ ਮਹੀਨੇ ਦੀ ਹੋਊਗੀ, 7-8 ਮਹੀਨੇ ਦੀ।
ਠੀਕ ਆ ਬਾਈ। ਮੁੱਲ ਬਾਈ ਇਹਦਾ?
ਹਾਂਜੀ, ਜਰਸੀ ਇਹਦਾ ਵੀਰੇ 2500 ਰੁਪਿਆ।
ਠੀਕ ਆ।
ਪੰਜਾਬ ਵਾਲੀ ਜਰਸੀ ਆ, ਜਿਹਨੇ ਸਾਂਭ ਕੇ ਰੱਖਣੀ ਹੈ।
ਠੀਕ ਆ। ਅੱਗੇ ਵੀਰੇ ਜਰਸੀ ਆ ਗਈ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀਰੇ ਹੋਊਗੀ 11-12 ਮਹੀਨੇ ਦੀ ਬੱਚੀ।
ਫੇਸ ਚੰਗਾ ਹਨਾ।
ਹਾਂਜੀ, ਫੇਸ ਕੁਆਲਿਟੀ ਨਾਲ ਥਣ ਦੇਖ ਲਓ, ਚਾਰੇ ਥਣ ਹੋਣਗੇ ਕੋਈ।
ਠੀਕ ਆ ਬਾਈ। ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਦੱਸ ਦੇ ਜੀ 14-15 ਕਿਲੋ ਤਾਂ ਖੁੱਲਾ ਹੀ ਨਾਰਮਲੀ ਬਾਈ, ਪਲੂਣ ਹੀ ਸੂਈ ਸੀ ਇਹਦੀ ਮਾਂ ਵੀ, ਉਹਦੀ ਵੱਛੀ ਆ ਨਾਲੇ।
ਠੀਕ ਆ। ਠੀਕ ਆ। ਠੀਕ ਆ।
ਆਹ ਦੇਖ ਲਓ।
ਮੁੱਲ ਬਾਈ ਇਹਦਾ?
ਮੁੱਲ ਇਹਦਾ ਵੀਰੇ 3000 ਰੁਪਿਆ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਇਹਦੇ 'ਚ।
ਮਾਨਤਾਨ ਹੋ ਜੂ? 3000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ।
ਬਾਕੀ ਛੋਟੇ ਛੋਟੇ ਭਾਈ ਹੋਣਗੇ, ਕਈਆਂ ਵੀਰਾਂ ਦੇ ਫੋਨ ਬਹੁਤ ਟਾਈਮ ਜਾਂਦੇ ਬਈ ਛੋਟੇ ਛੋਟੇ ਭਾ ਅੱਜ ਦੀ ਤੇਰੇ ਵੀਡੀਓ 'ਚ ਤੁਸੀਂ ਪਾ ਕੇ ਆਏ, ਕਿੰਨੇ ਕਿੰਨੇ ਮੁੱਲ ਮੰਗਦੇ ਆਪਾਂ, ਉਹ ਕੰਮ ਨਹੀਂ।
ਅੱਗੇ ਵਾਲੀ ਵੱਛੀ ਬਾਈ, 3 ਨੰਬਰ ਵਾਲੀ ਵੱਛੀ, ਕਿੰਨੀ ਉਮਰ ਹੈ ਜੀ?
ਇਹ ਵੀ ਵੀਰੇ 14-15 ਮਹੀਨੇ ਦੀ ਹੋ ਗਈ।
ਠੀਕ ਹੈ। ਕਿਹੜੇ ਟੀਕੇ ਦੀ ਹੈ?
ਆਏ ਨਹੀਂ ਪਤਾ ਵੀਰੇ ਮਾਂ ਦਾ ਦੁੱਧ ਉਹ ਤਾਂ ਚੰਗੇ ਆਪਾਂ ਫਾਰਮ ਚੋਂ ਹੀ ਲਈਆਂ ਇਹ, ਤੈਨੂੰ ਪਤਾ ਫਾਰਮ ਵਾਲੇ ਥੋੜੇ ਦੁੱਧ ਵਾਲੇ ਤਾਂ ਰੱਖਦੇ ਨਹੀਂ, 15-20 ਤੋਂ ਬਾਹਰ ਹੀ ਪਲੱਸ ਰੱਖਦੇ ਉਹ।
ਮਾਂ ਦਾ ਦੁੱਧ ਵੀਰੇ? ਠੀਕ ਆ।
ਹਾਂਜੀ, ਮੁੱਲ ਇਹਦਾ 4500 ਰੁਪਈਆ ਵੀਰੇ।
ਮੁੱਲ ਇਹਦਾ? ਠੀਕ ਆ, ਮੋੜ ਦੇ ਬਾਈ।
ਹਾਂਜੀ, ਮਾੜੇ ਜਿਹੇ ਫੋਟਾਂ ਸਿੰਗ ਦੀਆਂ ਫੁੱਟੀਆਂ ਵਾਹ ਦੇਖ ਲਓ, ਆਪਾਂ ਪਹਿਲਾਂ ਦੱਸਾਂਗੇ ਕਿਉਂਕਿ ਕੀ ਫਾਇਦਾ, ਆਪਾਂ ਗਲਤ ਕੰਮ ਨਹੀਂ ਕਰਕੇ ਖੁਸ਼।
ਮਾਂ। ਠੀਕ ਆ। ਸਿੰਗ ਦਿਖਾਉਣੇ ਪੈਣਗੇ।
ਹਾਂ ਮਾੜੇ ਮਾੜੇ। ਹਾਂਜੀ, ਬਾਕੀ ਰੇਟ ਵੀ ਨਾਰਮਲ ਹੀ ਹੈ ਬਾਈ ਅੱਜ ਕੱਲ।
ਠੀਕ।
ਨਹੀਂ ਐ ਜੀ ਵੱਛੀ ਤੇ 10 12 12,000 ਰੁਪਏ ਮੰਗੀ ਜਾਂਦੇ, ਆਪਾਂ ਫੇਰ ਵੀ ਅੱਧ ਮੁੱਲ ਹੀ ਮੰਗਿਆ।
ਅੱਗੇ 4 ਨੰਬਰ ਵੱਛੀ ਬਾਈ, ਕਿੰਨੀ ਉਮਰ ਆ?
ਇਹਦੀ ਵੀ ਵੀਰੇ 13-14 ਮਹੀਨਿਆਂ ਦੀ ਹੈ ਵੀਰੇ ਵੱਛੀ ਘੱਟੋ ਘੱਟ।
ਠੀਕ ਆ ਬਾਈ।
ਇਹ ਵੀ ਪੰਜਾਬ ਵਾਲੀ ਜਰਸੀ ਆ, ਥਣ ਥੁਣ ਬਹੁਤ ਮੋਟਾ ਇਹਦੇ ਲੱਗਿਆ ਵੱਛੀ ਦਾ।
ਠੀਕ ਆ। ਹਾਂ ਦਿਖਾਤਾ ਬਾਈ। ਮੁੱਲ ਇਹਦਾ?
ਇਹਦੇ ਥੱਲੇ ਹੈਗਾ 20-22 ਪਲੱਸ ਵੀਰੇ ਬੈਠ ਦਾ ਦੁੱਧ।
ਓਕੇ। ਮੁੱਲ ਬਾਈ ਇਹਦਾ?
ਮੁੱਲ ਇਹਦਾ 5000 ਰੁਪਏ ਵੀਰੇ।
ਮਾਣ ਤਾਣ ਹੋ ਜੂ।
ਬਾਕੀ ਮੌਕੇ ਤੇ ਮਾਣ ਤਾਣ ਕਰਦੇ। ਥਣ ਦੇਖ ਲਓ, ਕੋਈ ਫੋੜ ਨਹੀਂ ਹੋ ਕਿਸੇ ਪਸ਼ੂ 'ਚ ਵੀ ਆਪਣੀ।
ਹੂੰ, ਸਹੀ ਗੱਲ ਆ।
ਦੇਖ ਲਓ ਥਣ ਤੁਹਾਨੂੰ ਦਿਖਾ ਦੇ ਮੋਟਾ।
ਠੀਕ ਆ, ਸੁਨੱਖੀ ਹੈ ਨਾ ਬੱਚੀ।
ਹਾਂਜੀ ਹਾਂਜੀ। ਇਹ ਜੀ ਬੱਚੀ ਤੇ 15,000 ਰੁਪਏ ਤੋਂ ਘੱਟ ਨਹੀਂ ਮਤਲਬ ਆਉਂਦਾ।
ਸਹੀ ਗੱਲ ਆ।
ਆਪਾਂ 5 ਮੰਗਿਆ।
ਅੱਗੇ ਵੀਰੇ ਲਾਸਟ 5 ਨੰਬਰ, ਕਿੰਨੀ ਉਮਰ ਹੈ ਇਹਦੀ?
ਇਹ ਵੀਰੇ ਹੋ ਗਈ 1.5 ਸਾਲ ਦੀ ਤਾਂ ਘੱਟੋ ਘੱਟ ਬਾਈ ਬੱਚੀ।
ਠੀਕ ਆ।
ਹਾਂਜੀ, ਆਪਾਂ ਐਵੇਂ ਝੂਠ ਬੋਲ ਕੇ ਨਹੀਂ ਕਹਿੰਦੇ।
ਕਿੰਨਾ ਦੁੱਧ ਸੀ ਮਾਂ ਥੱਲੇ?
ਇਹਦੇ ਥੱਲੇ ਹੈਗਾ 22 22 23 22 23 ਪਲੱਸ ਹੀ ਹੈ ਵੀਰੇ।
ਠੀਕ ਆ ਬਾਈ।
ਬੱਚੀ ਦਾ। ਹਾਂਜੀ।
ਕੀ ਮੁੱਲ ਹੈ ਇਹਦਾ ਵੀਰੇ?
ਇਹਦਾ ਮੁੱਲ ਵੀਰੇ ਕਿੰਨੇ ਮੰਗੀ ਜਾਂਦੇ ਲੋਕੀ, 20 20 ਮੰਗੀ ਜਾਂਦੇ ਆ। ਨਾ ਆਪਾਂ 20 ਕਰਨਾ ਨਾ 15 ਕਰਨਾ। ਇਹਦਾ 9000 ਰੁਪਿਆ ਬੱਚੀ ਦਾ ਰੇਟ ਆ।
ਮਾਣ ਤਾਣ ਹੋ ਜੂ।
ਦੇਖ ਲੈ ਥਣ, ਬਾਕੀ ਮੌਕੇ ਤੇ ਮਾਣ ਤਾਣ ਕਰ। ਐਡੀ ਬੱਚੀ ਆ ਦੇਖ ਲਓ। ਤੁਹਾਡੀ ਵੀਡੀਓ ਤੇ ਕਿੰਨੇ ਕਿੰਨੇ ਬੱਚੀ ਦੇ ਇਹ ਰੇਟ ਮੰਗਦੇ ਆ ਐਡੀ ਬੱਚੀ ਦਾ।
ਝੋਲੀ ਚੰਗੀ ਹੈ ਨਾ।
ਹਾਂ।
9000 ਰੁਪਿਆ ਮੁੱਲ ਆ, ਮਾਣ ਤਾਣ।
ਆਹ ਦੇਖ ਲਓ ਬੱਚੀ ਦਾ ਫੇਸ ਕੁਆਲਿਟੀ ਦੇ ਲਓ, ਇਹਦੇ ਹੀ ਮਾੜੀ ਜਿਹੀ ਫੋੜ ਫੁੱਟੀ ਵੀ ਆ ਤੇ ਸਿੰਗ ਦੀ। ਹਾਂਜੀ, ਬੱਚੀ ਦੇਖ ਲਓ ਲੈ।
ਸਹੀ ਗੱਲ ਆ।
ਕਿੱਡਾ ਕੱਦ ਕਾਠ ਆ ਬੱਚੀ। ਬਾਕੀ ਇਹ ਬਈ 10 15 ਦਿਨ ਦੀ ਟੀਕਾ, 15 ਦਿਨ ਦਾ ਟੀਕਾ ਭਰਾਇਆ ਵਾ।
ਅੱਛਾ।
ਉਹ ਅਗਲੇ ਕਰਮ ਆ।
ਠੀਕ ਆ।
ਠੀਕ ਹੈ, ਠੀਕ ਆ। ਹਾਂ, ਬੱਚੀ ਰਹਿ ਜੇ ਤਾਂ ਆਪਾਂ ਖਾਲੀ ਕਰਕੇ ਦੇਣੀ ਆ।
ਬਾਈ ਕੋਲੇ ਪੰਜ ਬੱਚੀਆਂ ਸੀ, ਪੰਜੇ ਦਿਖਾਤੀਆਂ ਬਈ। ਤੋਕੜ ਗੱਬਣ ਗਾਂ ਸੀ ਉਹ ਦਿਖਾਤੀ, ਝੋਟੀਆਂ ਨੇ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।